ਜ਼ਿਲ੍ਹਾ ਪਠਾਨਕੋਟ ਦੇ ਅਰਧ ਪਹਾੜੀ ਇਲਾਕੇ ਧਾਰ ਦੇ ਪਿੰਡ ਉੱਚਾ ਥੜਾ ਵਿੱਚ ਇੱਕ ਬਾਘ ਵੱਲੋਂ ਗਾਂ ਤੇ ਹਮਲਾ ਕਰ ਜਿੱਥੇ ਉਸ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ, ਉੱਥੇ ਹੀ ਧਾਰ ਦੇ ਏਰੀਆ ਵਿੱਚ ਇਸ ਬਾਘ ਦੀ ਦਹਿਸ਼ਤ ਬਣੀ ਹੋਈ ਹੈ। ਇਸ ਸੰਬੰਧੀ ਜਦ ਸਾਡੀ ਟੀਮ ਵੱਲੋਂ ਪਿੰਡ ਉੱਚਾ ਥੜਾ ਵਿਖੇ ਪੁੱਜ ਕੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਕਿਹਾ ਕਿ ਹਰ ਸਾਲ ਜਦ ਵੀ ਪਹਾੜਾਂ ਵਿੱਚ ਠੰਡ ਦਾ ਪ੍ਰਕੋਪ ਸ਼ੁਰੂ ਹੁੰਦਾ ਹੈ ਤਾਂ ਜੰਗਲੀ ਜਾਨਵਰ ਮੈਦਾਨੀ ਇਲਾਕਿਆਂ ਵਿੱਚ ਆ ਜਾਂਦੇ ਹਨ ਤੇ ਮੈਦਾਨੀ ਇਲਾਕਿਆਂ ਵਿੱਚ ਪਸ਼ੂਆਂ ਤੇ ਹਮਲਾ ਕਰ ਆਪਣੀ ਦਹਿਸ਼ਤ ਦਾ ਸ਼ਿਕਾਰ ਬਣਾ ਲੈਂਦੇ ਹਨ, ਜਿੱਥੇ ਜਿਸ ਦੇ ਚਲਦੇ ਲੋਕਾਂ ਦਾ ਦੇਰ ਸ਼ਾਮ ਘਰਾਂ ਵਿੱਚੋਂ ਨਿਕਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ ਤੇ ਆਪਣੀ ਜਾਨ ਮਾਲ ਦੀ ਰਾਖੀ ਲਈ ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ ਗੁਹਾਰ ਵੀ ਲਗਾਈ ਗਈ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਾਨਵਰ ਮੈਦਾਨੀ ਇਲਾਕਿਆਂ ਵਿੱਚ ਆ ਆਪਣੀ ਦਹਿਸ਼ਤ ਬਣਾਉਂਦੇ ਹਨ। ਉਹਨਾਂ ਦਹਿਸ਼ਤਗਰਦ ਜਾਨਵਰਾਂ ਤੋਂ ਉਹਨਾਂ ਦੀ ਰੱਖਿਆ ਕੀਤੀ ਜਾਵੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪੰਜਾਬ ਜੇ।
ਹਾਂਜੀ ਸਰ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਓਮ ਪ੍ਰਕਾਸ਼ ਜੀ।
ਓਮ ਪ੍ਰਕਾਸ਼ ਜੀ, ਅਹ ਜਿਸ ਤਰ੍ਹਾਂ ਦੱਸ ਰਹੇ ਨੇ ਕਿ ਇਸ ਏਰੀਏ 'ਚ ਬਾਘ ਦੇਖਿਆ ਗਿਆ, ਕਿੰਨੀ ਕੁ ਦਹਿਸ਼ਤ ਬਣੀ ਦੀ ਹੈ ਤੇ ਕਿੰਨਾ ਕੁ ਨੁਕਸਾਨ ਕੀਤਾ ਉਹਨੇ?
ਦੇਖੋ ਜੀ, ਦਹਿਸ਼ਤ ਤੇ ਪੂਰੀ ਬਣੀ ਹੈ, ਨੁਕਸਾਨ ਵੀ ਕਾਫੀ ਕੀਤਾ ਹੈ। ਬਾਕੀ ਵਾੜੇ ਦੇ ਵਿੱਚ ਗਾਂ ਸੀਗੀ, ਇੱਥੋਂ ਲੈ ਗਿਆ ਉਹ, ਤੇ ਬਾਕੀ ਹੋਰ ਵੀ ਪੰਜ ਸੱਤ ਗਾਈਆਂ ਸੀਗੀਆਂ, ਉਹ ਆਪਣਾ ਬਚਾਅ ਕਰਕੇ ਉਹ ਗਰਾਊਂਡ ਨੂੰ ਚਲ ਗਈਆਂ ਉੱਪਰ। ਨਾਲੇ ਸਕੂਲ ਹੈਗਾ, ਨਾਲੇ ਗਰਾਊਂਡ, ਨਾਲੇ ਪਿੰਡ ਹੈਗਾ ਤੇ
ਹੋਰ ਵੀ ਨੁਕਸਾਨ ਕੀਤਾ ਉਹਨੇ ਇਸ ਏਰੀਏ ਦੇ ਵਿੱਚ?
ਹੋਰ ਨੁਕਸਾਨ ਕੁੱਤਿਆਂ ਦਾ ਬਹੁਤ ਨੁਕਸਾਨ ਕੀਤਾ ਉਹਨੇ। ਕੁੱਤੇ ਵੀ ਜਿੰਨੇ ਵੀ ਹੈਗੇ ਲੈ ਗਏ ਉਹ ਉਹਦਾ।
ਕੁੱਤੇ ਕੋਈ ਨਜ਼ਰ ਨਹੀਂ ਆਉਂਦੇ ਪਏ ਸਰ?
ਕੁੱਤਾ ਕੋਈ ਨਜ਼ਰ ਨਹੀਂ ਆਉਂਦਾ, ਡਰ ਲੱਗਦਾ ਹੁਣ ਦਿਨੇ ਵੀ ਡਰ ਲੱਗਦਾ ਜੀ। ਪਹਿਲੇ ਬੱਚੇ ਆ ਜਾਂਦੇ ਸੀ ਖੇਲਣ ਖੂਲਣ ਇੱਧਰ, ਉਹ ਵੀ ਡਰਦੇ ਉਦਣ ਦੇ ਇੱਧਰ ਆਉਂਦੇ ਹੀ ਨਹੀਂ। ਬਾਕੀ ਹੋਰ ਵੀ ਟੂਰਿਸਟ ਵੀ ਚਲੇ ਝੀਲ ਦੇਖਣ, ਝੀਲ ਵੀ ਲਾਗੇ ਨੇੜੇ ਹੈ, ਤੇ ਹੁਣ ਉਹਦਾ ਮਾਹੌਲ ਜ਼ਿਆਦਾ ਹੀ ਖਤਰਾ ਹੋਇਆ।
ਕੀ ਅਪੀਲ ਕੀ ਕਰੋਗੇ ਤੁਸੀਂ?
ਅਪੀਲ ਕਰਾਂਗੇ ਕਿ ਜਾਂ ਤੇ ਇਹਦੀ ਪਿੰਜਰੇ ਲਗਾਉਣ ਜਾਂ ਸਰਕਾਰ ਕੋਈ ਸਾਈਨ ਬੋਰਡ ਲਿਖ ਕੇ ਲਗਾਏ ਕਿ ਇਹ ਸਾਈਡ ਨਹੀਂ ਜਾਓ, ਤੇ ਬਸ ਇੰਨਾ ਹੀ ਕਹਿਣਾ ਚਾਹੁੰਦਾ।
ਸਰ, ਧਾਰ ਏਰੀਆ ਦੇ ਵਿੱਚ ਬਾਘ ਦੀ ਦਹਿਸ਼ਤ ਬਣੀ ਹੋਈ ਹੈ, ਕਾਫੀ ਨੁਕਸਾਨ ਵੀ ਜਿਹੜਾ ਲੋਕਾਂ ਦਾ ਕਰਦਾ ਪਿਆ, ਕੀ ਕਹਿਣਾ ਸਰ?
ਇਹਦੇ ਵਿੱਚ ਜਿੱਦਾਂ, ਹਾਂ ਠੀਕ ਹੈ, ਤੁਹਾਡੀ ਗੱਲ ਠੀਕ ਆ ਵੀ ਬਾਘ ਇਹ- ਇਹ ਆਪਣੇ ਲੈਪੜ ਇਸ ਸਾਈਡ ਏਰੀਏ 'ਚ ਹੈਗੇ ਆ, ਕਿਉਂਕਿ ਇਹ ਜਿਹੜਾ ਧਾਰ ਦਨੇਰਾ ਏਰੀਆ ਵਾ, ਇਹ ਪਹਾੜੀ ਏਰੀਆ ਤੇ ਇੱਥੇ ਜੰਗਲ ਕਾਫੀ ਆ ਤੇ ਇਹੀ ਇਹਦਾ ਹੈਬੀਟੈਟ ਆ। ਤੇ ਬਾਕੀ ਜਦੋਂ ਤੱਕ ਅਹ, ਆਪਣਾ ਨੁਕਸਾਨ ਦਾ ਵੀ ਇੱਕ- ਇੱਕ ਗਾਂ ਦਾ ਪਤਾ ਲੱਗਾ ਸੀ ਵੀ ਗਾਂ ਮਰੀ ਆ, ਤੇ ਉਹਦਾ ਅਸੀਂ ਮੌਕਾ ਵੀ ਵੇਖਿਆ ਵਾ, ਮੌਕਾ ਵੇਖ ਕੇ ਤੇ ਉਹਦਾ ਜਿਹੜਾ ਹੈਗਾ ਵਾ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦਾ ਪੋਸਟਮਾਰਟਮ ਕਰਵਾ ਕੇ ਜੋ ਸਰਕਾਰ ਦੀ ਪਾਲਿਸੀ ਆ ਉਸ ਤਹਿਤ ਉਹਨਾਂ ਨੂੰ ਜੋ ਬਣਦਾ ਮੁਆਵਜ਼ਾ ਉਹ ਵੀ ਦਿੱਤਾ ਜਾਊਗਾ। ਬਾਕੀ ਇਹ ਜ- ਦੇਖੋ, ਜਾਨਵਰ ਆ, ਜਾਨਵਰ ਦਾ ਆਪਣਾ ਏਰੀਆ, ਅਸੀਂ ਉਹਨਾਂ ਦੇ ਖੇਤ ਘਰਾਂ 'ਚ ਗਏ ਆ, ਉਹ ਸਾਡੇ ਘਰਾਂ 'ਚ ਨਹੀਂ ਆਏ, ਲੇਕਿਨ ਫੇਰ ਵੀ ਚਲੋ ਸਾਡੇ ਵੱਲੋਂ ਜੋ ਵੀ ਬਣਦੀ ਕਾਰਵਾਈ ਹੈਗੀ ਆ, ਉਹ ਕੀਤੀ ਜਾਊਗੀ। ਨਾਲ ਹੀ ਉੱਥੇ ਅਸੀਂ ਅ, ਆਪਣੇ ਕੈਮਰੇ ਲਵਾ ਕੇ ਤੇ ਪਰ ਸਾਈਨ ਬੋਰਡ ਜਿਹੜੇ ਹਾਂ ਲਾਵਾਂਗੇ ਵੀ ਇਸ ਇਸ ਏਰੀਏ ਦੇ ਵਿੱਚ ਥੋੜ੍ਹਾ ਬਚਾਅ ਰੱਖੋ। ਵੈਸੇ ਵੀ ਜਿਹੜਾ ਰੋਡ ਦੇ ਲਾਗੇ ਜਾਂ ਘਰ ਦੇ ਲਾਗੇ ਜੇ ਕੋਈ ਵੀ ਜਾਨਵਰ ਲੰਘਦਾ, ਉਹਨੂੰ ਨੁਕਸਾਨ ਹੋ ਸਕਦਾ। ਜਿੱਥੇ ਇਨਸਾਨ ਦਾ ਨੁਕਸਾਨ ਹੋਊ, ਉੱਥੇ ਜਾਨਵਰ ਦਾ ਵੀ ਨੁਕਸਾਨ ਹੁੰਦਾ। ਉਹਨਾਂ ਬਚਾਅ ਵਾਸਤੇ ਵੀ ਆਪਾਂ ਪਹਾੜੀ ਏਰੀਏ ਦੇ ਵਿੱਚ ਜਾਂ ਜੰਗਲ ਦੇ ਵਿੱਚ ਗੱਡੀ ਹੌਲੀ ਚਲਾਈਏ ਜਾਂ ਥੋੜ੍ਹਾ ਦੇ ਦੇਖ ਕੇ ਚੱਲੀਏ। ਇਸ ਕਰਕੇ ਸਾਈਨ ਬੋਰਡ ਵੀ ਜ਼ਰੂਰ ਲਾਵਾਂਗੇ ਤੇ ਬਾਕੀ ਜੇ ਲੋੜ ਪਈ ਤੇ ਪਿੰਜਰੇ ਦੀ, ਲੈਪੜ ਨੂੰ ਕਵਰ ਕਰਨ ਵਾਸਤੇ ਜੇ ਪਿੰਜਰਾ ਲਾਉਣ ਦੀ ਲੋੜ ਪਈ ਤਾਂ ਉਹ ਵੀ ਅਸੀਂ ਜ਼ਰੂਰ ਲਾਵਾਂਗੇ।